ਇਹਨੂੰ ਖੁਦ ਛਡਾਇਆ, ਥੱਲਿਓਂ ਕਢਾਇਆ, ਮੁੰਡਿਆਂ ਨੇ ਆਣ ਕੇ ਢਾਹ ਲਿਆ ਇਹਨੂੰ। ਛੱਤਾਂ ਤੇ ਚੜੇ, ਛੱਤਾਂ ਤੇ ਰੋੜੇ ਰੱਖੇ ਆ।
ਇਹਨਾਂ ਛੱਤਾਂ ਤੇ ਰੋੜੇ ਰੱਖੇ।
ਉੱਤੋਂ ਆਏ ਨੇ ਉੱਤੋਂ?
ਹਾਂਜੀ, ਹਾਂ, ਛੱਤਾਂ ਦੇ ਉੱਤੇ ਨੇ।
ਇਹਨਾਂ ਦੀ ਤਾਂ ਪਹਿਲਾਂ ਮਿਤੀ ਹੋਈ ਸੀ, ਸਾਨੂੰ ਕਿਹੜਾ ਇਹਨਾਂ ਨੇ ਦੱਸ ਕੇ ਲੜਾਈ ਕੀਤੀ।
ਸਾਡੇ ਪ੍ਰਾਹੁਣੇ ਨੂੰ ਇੱਥੇ ਵਿੱਚ ਵਾੜੀ ਰੱਖਿਆ ਸੀ।
ਆਵੇ ਹਾਂ, ਟੋਏ ਦੇ ਵਿੱਚ।
ਵੀ ਤੋੜਤਾ ਸਾਰਾ ਸਾਡਾ ਸਮਾਨ ਭੰਨਤਾ, ਇੱਟਾਂ ਰੋੜੇ ਸਾਨੂੰ ਬਹੁਤ ਜਲਾਏ ਘਰੇ ਬੈਠਿਆਂ ਨੂੰ। ਸਾਨੂੰ ਕੁੱਟਮਾਰ ਘਰੇ ਆਣ ਕੇ ਇਹਨਾਂ ਬਹੁਤ ਕੀਤੀ। ਸਾਡੇ ਬੱਚੇ ਨੇ, ਮੇਰੇ ਭਰਾਵਾਂ ਨੂੰ ਗੱਡੀ ਇਹਨਾਂ ਭੰਨ ਟੋਟੀ ਦੇ ਟੋਪਸ ਡਿੱਗੇ ਨੇ, ਇਹਨਾਂ ਲਾਏ ਨੇ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ, ਜੱਸਾ ਨਾਂ ਹੈ ਉਹਦਾ, ਤੇ ਉਹਨਾਂ ਨੇ ਦੱਸਿਆ ਕਿ ਸਾਡੀ ਭੀੜ ਕੇ ਲੜਾਈ ਹੋਈ ਹੈ ਤੇ ਉਹਨੇ ਨਾ ਆ ਕੇ ਪਰਚਾ ਕਟਾਇਆ ਸੀ, ਨਾ ਪਰਚਾ ਕੱਟਤਾ।
ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ ਉਹਨਾਂ ਨੇ, ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪੂਜਾ।
ਹੈ?
ਪੂਜਾ।
ਪੂਜਾ, ਅੱਜ ਤੁਹਾਡਾ ਵਿਆਹ ਸੀਗਾ?
ਹਾਂਜੀ।
ਬਰਾਤ ਹੋਣੀ ਸੀ?
ਹਾਂਜੀ।
ਤੇ ਕੀ ਹੋਇਆ ਕੀ?
ਰਾਤ ਕਾਫੀ ਲੜਾਈ ਹੋਈ, ਨੱਚਦੇ ਨੱਚਦੇ ਲੜ ਪਏ ਇੱਕ ਦੂਜੇ ਨਾਲ।
ਕਿੰਨਾ ਕੁ ਜਿਹੜਾ ਹੰਗਾਮਾ ਹੋਇਆ?
ਕਾਫੀ ਹੰਗਾਮਾ ਹੋਇਆ।
ਕਿਹਨਾਂ ਨੇ ਕੀਤਾ ਹੰਗਾਮਾ?
ਮੇਰੇ ਵੱਡੇ ਪਾਪਾ ਨੇ ਔਰ ਉਹਨਾਂ ਦੇ ਬੱਚਿਆਂ ਨੇ।
ਕੀ ਲੱਗਦਾ ਹੈ ਵੱਡੇ ਪਾਇਆ?
ਤਾਇਆ ਔਰ ਤਾਏ ਦੇ ਮੁੰਡੇ।
ਵਿਆਹ ਦੇ ਵਿੱਚ ਭੰਗ ਪਈ ਕਿਸ ਤਰ੍ਹਾਂ?
ਹਾਂਜੀ।
ਹੈ?
ਨੱਚਦੇ ਨੱਚਦੇ ਇੱਕ ਦੂਜੇ ਦੇ ਗਲ ਪੈ ਗਏ ਔਰ ਤਾਏ ਹੋਰਾਂ ਨੇ ਮਤਲਬ ਕਿ ਘਰੋਂ ਕਿਰਪਾਨਾਂ ਕੱਢੀਆਂ, ਇੱਟਾਂ ਉੱਟਾਂ ਚਲਾਉਣ ਲੱਗ ਗਏ। ਨਾਲ ਦੇ ਪਿੰਡ ਦੇ ਮੁੰਡੇ ਸੱਦੇ ਉਹਨਾਂ ਨੇ, ਇੱਟਾਂ ਰੋੜੇ ਚਲਾਏ ਔਰ ਮੇਰੇ ਮਾਮੇ ਨੂੰ ਘਾਇਲ ਕਰ ਦਿੱਤਾ।
ਕਿੰਨੀ ਕੁ ਗੁੰਡਾਗਰਦੀ ਹੋਈ, ਕਿੰਨੇ ਕੁ ਜ਼ਖਮੀ ਹੋਏ?
ਤਿੰਨ ਜਣੇ, ਤਿੰਨ ਚਾਰ ਜਣੇ।
ਹੈ? ਤੇ ਚਾਰ ਜਣੇ?
ਹਾਂਜੀ।
ਕੀ ਬਰਾਤੀ ਜ਼ਖਮੀ ਹੋਏ ਨੇ ਜਿਹੜੇ ਆਏ ਸੀ?
ਹਾਂਜੀ, ਸਾਡੇ ਭਰਾ ਨੇ, ਮੇਰੇ ਮਾਮਾ ਜੀ ਔਰ ਮੇਰੇ ਮੰਮਾ, ਮੇਰੇ ਪਾਪਾ ਔਰ ਮੇਰੇ ਦੀਦੀ ਹੋਣੀ, ਛੋਟੇ ਛੋਟੇ ਬੱਚਿਆਂ ਤੱਕ ਸੱਟਾਂ ਲਾਈਆਂ ਹੋਈਆਂ।
ਹੈ? ਹੂੰ ਹੂੰ ਇੱਟਾਂ ਰੋੜੇ ਚਲਾਏ ਕਿਸ ਤਰ੍ਹਾਂ?
ਹਾਂਜੀ।
ਨੱਚਦੇ ਟੱਪਦੇ ਹੋਇਆ ਹੰਗਾਮਾ?
ਹਾਂਜੀ।
ਕੀ ਨੱਚ ਰਹੇ ਸੀ ਲੋਕ?
ਹਾਂਜੀ।
ਹੁਣ ਕੀ ਕਾਰਵਾਈ ਤੇ ਮੰਗੇ ਤੇ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਰੀਨਾ।
ਇਹਨਾਂ ਕਿੱਥੋਂ ਦੇ ਰਹਿਣ ਵਾਲੇ?
ਮੈਂ ਪਿੰਡ ਪੀਰਾਂ ਵਾਲੇ ਤੋਂ।
ਤੇ ਜਿਹੜਾ ਹੰਗਾਮਾ ਹੋਇਆ, ਕੀ ਹੋਇਆ, ਕੀ ਸੀਗਾ ਤੁਹਾਡੇ ਘਰੇ, ਕੀ ਰੱਖਿਆ?
ਵੇ ਸ਼ਾਦੀ ਬੇਟੀ ਦੀ।
ਬੇਟੀ ਦੀ ਸ਼ਾਦੀ?
ਹਾਂਜੀ ਹਾਂਜੀ।
ਕੀ ਹੋਇਆ?
ਤੇ ਬਸ ਇਹ ਨੱਚ ਟੱਪ ਰਿਹਾ ਸੀ ਤੇ ਉਸ ਤੋਂ ਬਾਅਦ ਇਹਨਾਂ ਸਾਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ।
ਬਰਾਤ ਆਉਣੀ ਕਿੰਨੇ ਵਜੇ ਆਉਣੀ ਬਰਾਤ?
ਹਾਂਜੀ। ਬਰਾਤ ਆਣੀ ਸਾਡੀ 12 ਵਜੇ।
ਅੱਜ?
ਹਾਂਜੀ।
ਤੇ ਰਾਤ ਨੂੰ ਹੋਇਆ?
ਰਾਤ ਨੂੰ ਆਇਆ, ਰਾਤ ਨੂੰ 2 ਵਜੇ ਦਾ ਟਾਈਮ।
ਕਿਹਨਾਂ ਨੇ ਕੀਤਾ, ਕਿਵੇਂ ਹੰਗਾਮਾ?
ਮੇਰੇ ਜੇਠ ਦਾ ਕੀਤਾ ਵੀ ਉਹ ਨਾਲ ਮੁੰਡੇ ਲੈ ਕੇ ਪਿੰਡ ਦੇ ਵੀ, ਇੱਕ ਨਾ ਪਤਾ ਨੀ ਕੀ ਉਹਨਾਂ ਦਾ ਨਾਮ ਨਹੀਂ ਮੈਂ ਜਾਣਦੀ।
ਕੁਝ ਬੰਦੇ ਹੈਗੇ
ਪ੍ਰਾਹੁਣਾ ਵੀ ਥੱਲੇ ਕੱਟਿਆ ਸੀਟਾਂ ਦੇ ਵਿੱਚ
ਹਾਂਜੀ।
ਹਥਿਆਰ ਫੜੇ?
ਹਾਂਜੀ, ਇਹਨਾਂ ਕਿਰਪਾਨ ਫੜੀ ਸੀ, ਉਹ ਮਾਰੀ ਮੇਰੇ ਵੱਡੇ ਭਰਾ ਦੇ, ਬਹੁਤ ਜ਼ਿਆਦਾ ਸੱਟ ਲੱਗੀ ਆ।
ਸਾਡਾ ਭਰਾ ਵੀ।
ਹੰਗਾਮਾ ਨੱਚਦਾ ਟਾਈਮ ਹੋਇਆ, ਕਿਸ ਤਰ੍ਹਾਂ ਹੋਇਆ?
ਹਾਂਜੀ, ਨੱਚਦਿਆਂ।
ਨੱਚ ਟੱਪ ਰਹੇ ਸੀ?
ਹਾਂਜੀ ਹਾਂਜੀ।
ਤੇ ਕਿਸ ਤਰ੍ਹਾਂ ਜਿਹੜੀ ਇਹ ਵਿਆਹ ਦੇ ਵਿੱਚ ਪਾ
ਇਹ ਉਹਨਾਂ ਨੇ ਪਹਿਲਾਂ ਪਲਾਨ ਬਣਾਇਆ ਹੋਇਆ ਸੀ, ਸਾਨੂੰ ਨਹੀਂ ਪਤਾ, ਸਾਨੂੰ ਪਿੰਡ ਵਾਲੇ ਦੱਸਦੇ ਸੀ ਤੁਹਾਡੇ ਵਿਆਹ 'ਚ ਇਹਨਾਂ ਇਸ ਤਰ੍ਹਾਂ ਕਰਨਾ। ਅਸੀਂ ਵਿਸ਼ਵਾਸ ਨਹੀਂ ਕੀਤਾ, ਫਿਰ ਵੀ ਅਸੀਂ ਇਹਨਾਂ ਨੂੰ ਸੱਦ ਲਿਆ।
ਇਹਨਾਂ ਰਾਤ
ਹਾਂ, ਤੇ ਇਹਨਾਂ ਰਲ ਕੇ ਪਿੰਡ ਦੇ ਮੁੰਡੇ ਬੁਲਾ ਲੈ ਤੇ ਸਾਡੇ ਨਾਲ ਇਸ ਤਰ੍ਹਾਂ ਕੀਤਾ ਇਹਨਾਂ।
ਹੁਣ ਕੀ ਮੰਗੇ ਤੁਹਾਡੇ?
ਹੁਣ ਸਾਡੀ ਮੰਗ ਜਿਹੜਾ ਸਾਡਾ ਟੁੱਟਾ ਭੱਜਾ ਸਮਾਨ ਤੇ ਮੇਰੇ ਪੈਸੇ ਡਿੱਗੇ ਮੇਰੀ ਉਹ ਵੀ ਦੇਣ, ਤੇ ਜਿਹੜੇ ਸਾਡੀ ਸੋਨੇ ਦੀ ਗੁੜੀਆ ਮੇਰੇ ਭਰਾ ਦੀ ਆਈ ਨਵੀਂ ਵਿਆਹੀ ਕੁੜੀ, ਉਹਦੇ ਟੋਪਸੇ ਨਾਲ ਡਿੱਗੇ ਨੇ, ਉਹ ਵੀ ਲੈਣੇ ਆ ਮੈਂ।
ਇੰਨਾ ਕੁ ਹੰਗਾਮਾ ਹੋਇਆ?
ਹਾਂਜੀ।
ਜਿਹੜੇ ਆਪਣੇ ਹੰਗਾਮੇ ਦੇ ਵਿੱਚ ਜ਼ਖਮੀ ਹੋਏ ਨੇ, ਕਿੰਨੇ ਸਾਰੇ ਇੱਥੇ ਆਏ ਨੇ ਪੇਸ਼ੈਂਟ?
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਹੈ, ਜੱਸਾ ਨਾਂ ਹੈ ਉਹਦਾ, ਤੇ ਉਹਨਾਂ ਨੇ ਦੱਸਿਆ ਕਿ ਸਾਡੇ ਭੀੜ ਕੇ ਲੜਾਈ ਹੋਈ ਹੈ ਤੇ ਉਹਨੇ ਨਾ ਆ ਕੇ ਪਰਚਾ ਕਟਾਇਆ ਸੀ, ਨਾ ਪਰਚਾ ਕੱਟਤਾ।
ਇੱਕ ਹੀ ਜ਼ਖਮੀ ਹੋਇਆ?
ਹਾਂਜੀ।
ਠੀਕ ਹੈ, ਦਾਖਲ ਕਰ ਲਿਆ ਸਰ ਵੈਸੇ ਤਾਂ?
ਨਹੀਂ, ਹਾਲੇ ਤਾਂ ਇੱਕ ਵਾਰੀ ਉਹਨੇ ਐਕਸਰੇ ਕਰਾਉਣ ਲਈ ਭੇਜਿਆ, ਐਕਸਰੇ ਵੇਖ ਕੇ ਵੇਖਦੇ ਹਾਂ, ਕੋਈ ਦਿੱਕਤ ਆਈ ਤਾਂ ਦਾਖਲ ਕਰ ਲਾਂਗੇ।
ਠੀਕ।